ਜਿਹੜਾ ਹੁਣ ਬਾਈ ਆਪਾਂ ਇਹ ਕੰਮ ਆਰੰਭਿਆ, ਕੰਮ ਸ਼ੁਰੂ ਕੀਤਾ, ਉਹਦਾ ਮੇਨ ਕਾਰਨ ਕੀ, ਆਪਾਂ ਇਹ ਦੇਖਣੀਆਂ ਨੇ ਗੱਲਾਂ। ਕਈ ਬੰਦੇ ਬਹੁਤ ਜ਼ਿਆਦਾ ਨੇ ਜਿਹੜੇ ਮਜ਼ਾਕ ਜਾਂ ਸਿਰਫ ਸਵਾਦ ਦੇ ਲਹਿਜੇ ਨਾਲ ਚੱਲਦੇ ਆ ਵੀ ਯਾਰ ਕੋਈ ਨਹੀਂ, ਤਮਾਸ਼ਾ ਹੋ ਰਿਹਾ। ਪਰ ਸੋਚਣ ਵਾਲੀ ਗੱਲ ਕੀ ਹੈ? ਸੋਚਣ ਵਾਲੀ ਗੱਲ ਇਹ ਹੈ ਵੀ ਇਹ ਹੈ ਕੀ ਆ, ਕਿਉਂ ਇਹ ਐਡਾ ਕੰਮ ਕਰਨਾ ਪੈ ਰਿਹਾ। ਜਿਵੇਂ ਕਿ ਬਾਈ ਪਿਛਲੇ ਸਮੇਂ ਦੇ ਵਿੱਚ ਜਿਹੜੀ ਬਿਜਲੀ ਦਾ ਬਿੱਲ ਸੀਗਾ, ਉਹਦੇ ਵਿੱਚ ਤਬਦੀਲੀਆਂ ਆ ਰਹੀਆਂ ਨੇ, ਸਰਕਾਰਾਂ ਤਬਦੀਲੀਆਂ ਕਰ ਰਹੀਆਂ ਨੇ। ਤਬਦੀਲੀਆਂ ਕੀ ਨੇ? ਇਹ 2020 ਦੇ ਵਿੱਚ ਬਾਈ, 19-20 ਦੇ ਵਿੱਚ ਕਾਨੂੰਨ ਲੈ ਕੇ ਆਈ ਤੀ ਸਰਕਾਰ। ਕਾਨੂੰਨ ਫਰਕ ਕੀ ਆ? ਫਰਕ ਇਹ ਆ ਵੀ ਜਿਹੜਾ ਬਿਜਲੀ ਆ, ਉਹ ਦੋ ਹਿੱਸਿਆਂ 'ਚ ਵੰਡੀ ਹੋਈ ਆ। ਸਮਝੋ ਗੱਲ, ਦੋ ਹਿੱਸੇ ਕਿਹੜੇ ਨੇ? ਜਿਹੜੇ ਲੋਕਾਂ ਨੂੰ ਆਮ ਵੰਡਣ ਦੇ ਤਰੀਕੇ ਨੇ, ਉਹ ਦੋ ਤਰੀਕਿਆਂ 'ਚ ਲੋਕਾਂ ਨੂੰ ਵੰਡਿਆ ਗਿਆ। ਇੱਕ ਹੈਗਾ ਆਮ ਲੋਕਾਂ ਨੂੰ ਮਤਲਬ ਸਸਤੇ ਰੇਟ ਤੇ, ਤੇ ਉਹਨਾਂ ਨੂੰ ਜ਼ਿੰਦਗੀ ਜਿਊਣ ਵਾਸਤੇ ਇਹ ਲਾਈਟ ਸਰਕਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਆ। ਪਹਿਲਾ ਪਾਰਟ ਤਾਂ ਇਹ ਆ, ਉਹ ਜਾਣੀ ਮਤਲਬ ਪਹਿਲ ਦੇ ਆਧਾਰ ਤੇ ਸਰਕਾਰਾਂ ਦੇ ਕੰਮ ਨੇ, ਉਹ ਜ਼ਿੰਮੇਵਾਰੀ ਆ ਸਰਕਾਰ ਦੀ। ਔਰ ਦੂਜੇ ਪਾਸੇ ਬਾਈ ਦੂਜਾ ਜਿਹੜਾ ਹਿੱਸਾ ਜਾਂ ਜਿਹੜਾ ਦੂਜਾ ਪਾਰਟ ਆ ਜਾਂਦਾ ਉਹਦਾ, ਉਹ ਹੈਗਾ ਜਿਹੜਾ ਲਾਈਟ ਤੋਂ ਮੁਨਾਫਾ ਕਮਾਉਂਦੇ ਆ। ਜਿੱਥੇ ਇੰਡਸਟਰੀ ਆ, ਬਹੁਤ ਸਾਰੀਆਂ ਫੈਕਟਰੀਆਂ ਲੱਗੀਆਂ ਨੇ, ਉਹ ਉਹਨੂੰ ਲੈ ਕੇ ਬਹੁਤ ਸਾਰਾ ਮੁਨਾਫਾ ਕਮਾਉਂਦੀਆਂ ਨੇ। ਪਰ ਪਿਛਲੇ ਸਮੇਂ ਦੇ ਵਿੱਚ ਕੀ ਸੀ ਬਾਈ, ਜਿਹੜੇ ਕਾਨੂੰਨ ਸੀਗੇ ਉਹ ਸਸਤੇ ਰੇਟਾਂ ਤੇ ਜਿੰਨੇ ਖਰਚੇ ਸੀਗੇ ਉਹ ਸਾਰੇ ਇੰਡਸਟਰੀ ਨੂੰ ਪੈਂਦੇ ਸੀਗੇ। ਆਪਾਂ ਨੂੰ ਪਤਾ ਵੀ ਆਪਣਾ ਜਿਹੜਾ ਰੇਟ ਸੀ ਉਹ ਬਹੁਤ ਸਸਤਾ ਸੀਗਾ, ਪਰ ਜਿਹੜਾ ਇੰਡਸਟਰੀ ਦਾ ਰੇਟ ਬਹੁਤ ਜ਼ਿਆਦਾ ਵੱਡਾ ਸੀ। ਪਰ ਜਿਹੜਾ ਇਹ ਸਰਕਾਰ ਦਾ ਢਾਂਚਾ ਬਾਈ, ਇਹ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਆ। ਉਹਨਾਂ ਨੇ ਐਦਾਂ ਦਾ ਬਿੱਲ ਲਿਆਂਦਾ ਵੀ ਜਿਹੜੀ ਬਿਜਲੀ ਹੈ ਸਾਰਿਆਂ ਨੂੰ ਇੱਕੋ ਹੀ ਰੇਟ ਮਿਲੇ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਇਹ ਕਰ ਲਿਆ। ਔਰ ਦੂਜਾ, ਜਿਵੇਂ ਪਹਿਲਾਂ ਸਰਕਾਰ ਇਹ ਪੈਦਾ ਕਰਕੇ ਸਰਕਾਰ ਇਹ ਦਿੰਦੀ ਸੀ, ਜਾਣੀ ਹੁਣ ਮੰਡੀ ਬਣਾਤੀ ਬਾਈ ਪੂਰੇ ਵਿਸ਼ਵ ਦੇ ਵਿੱਚ ਵੀ ਇਹਦੇ ਵਿੱਚ ਕੋਈ ਵੀ ਬੰਦਾ, ਜਾਣੀ ਪ੍ਰਾਈਵੇਟ ਕੰਪਨੀ, ਉਹ ਬਿਜਲੀ ਦੇ ਸਕਦੇ ਆ। ਜਿਵੇਂ ਮੋਬਾਈਲ ਕੋਈ ਏਅਰਟੈਲ ਦਾ, ਆਈਡੀਏ ਦਾ, ਵੋਡਾ ਦਾ, BSNL ਦਾ ਹੈਗੇ ਕੰਪਨੀਆਂ ਬਾਈ, ਇਸੇ ਤਰ੍ਹਾਂ ਵੱਖ-ਵੱਖ ਕੰਪਨੀਆਂ ਪਿੰਡਾਂ 'ਚ ਲਾਈਟ ਦਿਆ ਕਰਨਗੀਆਂ। ਜਦੋਂ ਉਹ ਵੱਖ-ਵੱਖ ਰੇਟ ਦੇਣਗੀਆਂ ਬਾਈ, ਉੱਥੇ ਕੀ ਜਾਊਗਾ? ਜਾਣੀ ਜਿਹੜਾ ਇੰਡਸਟਰੀ ਵਾਲੇ ਉਹਨਾਂ ਦੇ ਹੱਥ 'ਚ ਹੋਊਗਾ। ਜਿਹੜੇ ਬਹੁਤ ਜ਼ਿਆਦਾ ਬਿਜਲੀ ਫੂਕਦੇ ਆ ਉਹਨਾਂ ਨੂੰ ਸਸਤੀ ਮਿਲੂ ਬਾਈ, ਜਿਨ੍ਹਾਂ ਨੇ ਆਪਾਂ ਨੇ ਇੱਕ ਦੋ ਬਲਬ ਜਲਾਉਣੇ ਆ ਆਪਾਂ ਨੂੰ ਮਹਿੰਗੀ ਲੱਗੂਗੀ। ਜਾਣੀ ਕਹਿਣਗੇ ਤਾਂ ਇੱਕ ਸਾਰ ਆ, ਪਰ ਜਿਵੇਂ ਪ੍ਰਾਈਵੇਟ ਹੁਣ ਜਦੋਂ ਇੱਕ ਥੋਕ 'ਚ ਮਾਲ ਲੈਣ ਜਾਂਦੇ ਆ ਬਾਈ, ਇੱਕ ਥੋਕ 'ਚ ਕੋਈ ਸਮਾਨ ਲੈਂਦਾ ਤਾਂ ਬਹੁਤ ਹੀ ਵੱਡੀ ਫਰਕ ਪੈਂਦਾ ਕਿ ਨਹੀਂ ਪੈਂਦਾ ਬਾਈ? ਉਹ ਦਿਨ ਰਾਤ ਵੱਡੀ ਤਾਦਾਦ ਦੇ ਵਿੱਚ ਆ ਜਿਹੜੀ ਲਾਈਟ ਫੂਕਦੇ ਆ। ਪਰ ਆਪਾਂ ਲੋਕ ਕੀ ਆ, 200-200, 300-300 ਯੂਨਿਟਾਂ ਫੂਕਦੇ ਆ, ਉਹ ਵੀ ਮਹੀਨੇ 'ਚ। ਸੋ ਲਾਈਟ ਦੇ ਜਿਹੜੇ ਰੇਟ ਨੇ ਉਹ ਆਪਾਂ ਨੂੰ ਵੱਧ ਲੱਗਣਗੇ, ਉਹਨਾਂ ਜਿਹੜੇ ਮੁਨਾਫੇਖਾਰ, ਮੁਨਾਫੇ ਵਾਲੇ ਲੋਕ ਨੇ ਉਹਨਾਂ ਨੂੰ ਘੱਟ ਲੱਗਣਗੇ। ਜਾਣੀ ਜਿਹੜੀ ਗੱਲ ਇੱਕ ਚੀਜ਼ ਹੈਗੀ ਆ, ਆਪਾਂ 2020 ਦੇ 21 ਦੇ ਵਿੱਚ ਇੱਕ ਸੰਘਰਸ਼ ਲੜਿਆ ਸੀਗਾ, ਉਦੋਂ ਵੀ ਇਹ ਕਾਨੂੰਨ ਲੈ ਕੇ ਆਈ ਸੀ ਮੋਦੀ ਸਰਕਾਰ, ਪਰ ਆਪਣੇ ਜ਼ੋਰ ਦੇ ਨਾਲ, ਲੋਕਾਂ ਦੀ ਤਾਕਤ ਦੇ ਨਾਲ ਉਦੋਂ ਉਹਨੇ ਰੱਦ ਕਰਤਾ ਸੀ ਵੀ ਲੈ ਇਹਨੂੰ ਮੈਂ ਵਾਪਸ ਕਰ ਲੈਂਦੇ ਆ। ਪਰ ਬਾਈ ਉਹੀ ਬਿੱਲ ਹੁਣ ਲੈ ਕੇ ਆਇਆ ਇਹ।
ਹੁਣ ਉਹ ਬਿੱਲ ਤਾਂ ਜਿਹੜੇ ਹੈ ਸਾਡੇ ਜ਼ਮੀਨਾਂ ਖੋਹਣ ਵਾਲੇ ਸੀਗੇ। ਦੇਖਣ ਵਾਲੀ ਗੱਲ ਇਹ ਆ, ਆਪਾਂ ਨੇ ਗੱਲ ਸਮਝ ਲਈ ਤੀ ਵੀ ਘਰ ਘਰ ਦੀ ਲੜਾਈ ਆ। ਹੁਣ ਇਹ ਕਿਹਦੀ ਲੜਾਈ ਆ? ਨਾ ਤਾਂ ਇਹ ਕਿਸਾਨ ਦੀ ਲੜਾਈ ਆ ਬਾਈ, ਨਾ ਇਹ ਮਜ਼ਦੂਰ ਦੀ ਲੜਾਈ ਆ, ਨਾ ਕਿਸੇ ਬਿਜਲੀ ਵਾਲੇ ਮੁਲਾਜ਼ਮ ਦੀ ਲੜਾਈ ਆ। ਲੜਾਈ ਇਹ ਉਸ ਇਨਸਾਨ ਦੀ ਆ ਜਿਹੜਾ ਲਾਈਟ ਵਰਤਦਾ। ਹੁਣ ਦੇਖੋ ਵੀ ਆਪਣੇ ਚੋਂ ਕਿਹੜਾ ਕਿਹੜਾ ਲਾਈਟ ਵਰਤਦਾ, ਜਾਣੀ ਹਰ ਘਰ ਲਾਈਟ ਵਰਤਦਾ। ਮਤਲਬ ਜਿਹੜਾ ਵੀ ਲਾਈਟ ਵਰਤਦਾ ਬਾਈ, ਜੇ ਹਨੇਰਾ ਦੂਰ ਭਜਾਉਣਾ, ਉਜਾਲੇ 'ਚ ਰਹਿਣਾ ਬਾਈ, ਤਾਂ ਆਪਾਂ ਨੂੰ ਲੜਾਈ ਲੜਨੀ ਪਊਗੀ। ਜੇ ਤੁਹਾਨੂੰ ਲੱਗਦਾ ਵੀ ਆਪਾਂ ਹਨੇਰੇ 'ਚ ਗੁਜ਼ਾਰਾ ਹੋ ਜਾਊਗਾ, ਬਸ ਆਹੀ ਲੜਾਈ ਆ। ਜਾਣੀ ਐ ਮੰਨ ਲਓ ਵੀ ਜਿਹੜੀ ਜ਼ਿੰਦਗੀ ਆ ਉਹ ਆਪਣੀ ਲਾਈਟ ਤੇ ਚੱਲਦੀ ਆ। ਜਿਹੜੇ ਪਹਿਲਾਂ ਤਾਂ ਆਪਣੀ ਉਹ ਹੋਂਦ ਖਤਮ ਕਰ ਰਹੇ ਤੇ ਇੱਥੇ ਆ ਬਾਈ ਆਪਣੇ ਸਾਹ ਜਿਹੜੇ ਉਹ ਬੰਦ ਕਰਨ ਲੱਗੇ ਆ। ਦੇਖੋ ਤੁਸੀਂ, ਜੇ ਲਾਈਟ ਬੰਦ ਹੋ ਜਾਂਦੀ ਹੈ ਤਾਂ ਸਾਹ ਬੰਦ ਹੋ ਜਾਣਗੇ ਬਾਈ, 10 ਮਿੰਟ ਕੱਢਣੇ ਔਖੇ ਹੋ ਜਾਣਗੇ, ਕਿਉਂਕਿ ਇੰਨੇ ਨਿਰਭਰ ਆਪਾਂ ਲਾਈਟ ਤੇ ਹੋ ਗਏ। ਜਾਣੀ ਜਿਹੜੀ ਲੜਾਈ ਆਪਾਂ 19 ਤੇ 20 ਦੇ ਵਿੱਚ ਲੜ ਕੇ ਆਏ ਆ ਬਾਈ, ਮਜ਼ਾਕ ਨਾ ਸਮਝਿਓ, ਉਹ ਬਹੁਤ ਇਸ ਮੁਕਾਬਲੇ ਛੋਟੀ ਸੀ। ਸ਼ਾਇਦ ਬਹੁਤ ਸਾਰੇ ਲੋਕ ਨੇ ਜਿਹੜੇ ਬਗੈਰ ਜ਼ਮੀਨਾਂ ਤੋਂ ਗੁਜ਼ਾਰਾ ਕਰ ਰਹੇ ਨੇ, ਕਰਦੇ ਨੇ ਬਾਈ। ਆਪਾਂ ਨੂੰ ਲੱਗਦਾ ਸੀ ਵੀ ਜ਼ਮੀਨਾਂ ਖੋਹ ਲੈਣਗੇ, ਪਰ ਉਹ ਜ਼ਮੀਨਾਂ ਤੋਂ ਬਗੈਰ ਗੁਜ਼ਾਰਾ ਹੁੰਦਾ ਲੋਕਾਂ ਦਾ। ਪਰ ਇੱਥੇ ਬਾਈ ਸੋਚਣ ਵਾਲੀ ਗੱਲ ਇਹ ਆ, ਜਿਹੜੇ 20-20, 30-30 ਕਿੱਲਿਆਂ ਵਾਲੇ ਨੇ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਉਹ ਅੰਦੋਲਨ ਕੰਨੀ ਮੂੰਹ ਨਹੀਂ ਕਰਦੇ, ਉਹ ਮਜ਼ਾਕ ਉਡਾਉਂਦੇ ਆ ਬਾਈ। ਸਭ ਤੋਂ ਪਹਿਲਾਂ ਠੇਕਾ ਉਹਨਾਂ ਦਾ ਟੁੱਟੂਗਾ, ਕਿਉਂਕਿ 1 ਜਨਵਰੀ ਤੋਂ ਬਾਈ ਜੇ ਲਾਗੂ ਹੋ ਜਾਂਦਾ, 1 ਜਨਵਰੀ ਤੋਂ ਮੋਟਰਾਂ ਦੇ ਬਿੱਲ ਲਾਗੂ ਹੋ ਜਾਂਦੇ ਨੇ, ਮਨ ਮਰਜ਼ੀ ਦੇ ਰੇਟ ਹੋਣਗੇ ਸਰਕਾਰਾਂ ਦੇ। ਸੋ ਜ਼ਿਆਦਾ ਕੁਝ ਨਹੀਂ ਕਹਿੰਦੇ, ਹੁਣ ਆਪਾਂ ਮੀਟਰ ਪੱਟਦੇ ਆਂ ਬਾਈ। ਬਾਈ ਬਣ ਕੇ ਕਿਸੇ ਨੂੰ ਟੌਂਚਰਬਾਜ਼ੀ ਨਹੀਂ, ਕਿਸੇ ਨੂੰ ਡੀਮੋਟੀਵੇਟ ਨਹੀਂ ਕਰਨਾ। ਕਈ ਵਾਰ ਹੁੰਦਾ ਨਾ, ਆਪਾਂ ਕਹਿੰਦੇ ਆ ਬਾਈ ਦੇਖਾਂਗੇ ਕੀ ਹੋਊਗਾ, ਔਰ ਲਿਖ ਕੇ ਦੇਵਾਂਗੇ ਬਾਈ ਇਸ ਟਾਈਮ ਤੇ ਤੁਹਾਨੂੰ, ਤੁਹਾਡੀ ਲੜਾਈ ਅਸੀਂ ਲੜਾਂਗੇ, ਪਰ ਲੜਾਂਗੇ ਕਦੋਂ? ਜਦੋਂ ਤੁਸੀਂ ਸਾਡੇ ਨਾਲ ਖੜੇ ਹੋਵੋਗੇ। ਕਿਤੇ ਇਹ ਨਾ ਭੁਲੇਖੇ 'ਚ ਰਹੋ ਵੀ ਸ਼ਾਇਦ ਪਰਵਿੰਦਰ ਹੋਣੀ ਜਾਂ ਗਮਦੂਰ ਹੋਣੀ ਇਕੱਲੇ ਪੱਟ ਕੇ ਲੈ ਗਏ, ਇਹੀ ਲੜਨਗੇ। ਤੁਹਾਨੂੰ ਨਾਲ ਖੜਨਾ ਪਊ, ਲੜਾਈ ਅਸੀਂ ਲੜਾਂਗੇ। ਜਿਹੜਾ ਬਾਈ ਲੜਾਈ ਲੜਨ ਵਾਸਤੇ ਔਰ ਸਾਡਾ ਸਾਥ ਦੇਣ ਵਾਸਤੇ ਤਿਆਰ ਆ, ਉਹ ਤਾਂ ਬਾਈ ਮੀਟਰ ਪਟਾ ਦਿਓ। ਔਰ ਦੂਜੀ ਲਾਸਟ ਦੇ ਵਿੱਚ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਇਹ ਨਾ ਭੁਲੇਖੇ 'ਚ ਰਹੋ ਵੀ ਸਾਡੇ ਮੀਟਰ ਲੱਗੇ ਆ, ਅਸੀਂ ਅੱਜ ਤੁਰਦੇ ਨਹੀਂ, ਤਾਂ ਬਾਈ ਸਾਤੋਂ ਉਮੀਦ ਨਾ ਰੱਖਿਓ ਕੱਲ੍ਹ ਨੂੰ ਲਾਈਟ ਤੋਂ ਬਗੈਰ ਕੋਈ ਹੋਰ ਵੀ ਤੁਹਾਡੇ ਤੇ ਮੁਸੀਬਤ ਆ ਜਾਂਦੀ ਆ ਬਾਈ, ਤਾਂ ਅਸੀਂ ਸਰੇਆਮ ਜਵਾਬ ਦੇਵਾਂਗੇ ਬਾਈ, ਘਰੇ ਬਹਿ ਜਾ, ਦੇਖ ਲੈ ਕੋਈ ਹੋਰ ਕਿਸੇ ਦਾ ਦਰ ਤੂੰ। ਕਿਉਂਕਿ ਅੱਜ ਲੜਾਈ ਇਹ ਉਹਨਾਂ ਦੀ ਲੜੀ ਜਾਊਗੀ ਜਿਹੜੇ ਬਾਈ ਅੱਜ ਇਸ ਬਿੱਲ ਦਾ ਵਿਰੋਧ ਕਰਕੇ ਸਾਡੇ ਨਾਲ ਜੁੜਨਗੇ। ਇੰਨੀ ਬੇਨਤੀਆਂ ਨੇ, ਬਾਕੀ ਬਾਈ ਪਰਵਿੰਦਰ ਗੱਲ ਕਰ ਲੈਂਦਾ ਜੇ ਕੋਈ ਗੱਲਬਾਤ ਘੱਟ ਵੱਧ।
ਦੇਖੋ, ਇਹਦੇ 'ਚ ਇੱਕ ਤਾਂ ਇਹ ਹੈਗਾ ਵੀ ਜਿਹੜਾ ਆਪਣਾ ਸੈਂਟਰ ਵੱਲੋਂ ਨੀਤੀ ਆਈ ਹੈਗੀ, ਪਾਲਿਸੀ ਆਈ ਆ, ਖਰੜਾ ਆਇਆ ਆਪਣੇ ਬਿਜਲੀ ਬਿੱਲ ਦਾ, ਤੇ ਉਹਨਾਂ ਨੇ ਮਤਲਬ ਪੰਜਾਬ ਸਰਕਾਰ ਨੂੰ ਇਹ ਕਿਹਾ ਵੀ ਜਿਹੜਾ ਇੱਕ ਬਿੱਲ ਬਿਜਲੀ ਦਾ ਆ ਰਿਹਾ ਹੈ, ਵੀ ਇਹਦੇ ਤੇ ਤੁਸੀਂ ਜਿੰਨੀਆਂ ਵੀ ਤਰ੍ਹਾਂ ਦੀਆਂ ਸਬਸਿਡੀਆਂ ਕਿਸਾਨਾਂ ਨੂੰ ਵੀ ਦਿੰਦੇ ਹੋ, ਕਿਸੇ ਵੀ ਵਰਗ ਨੂੰ ਦਿੰਦੇ ਹੋ, ਉਹ ਸਾਰੀਆਂ ਬੰਦ ਕਰੋ ਆਹ ਸਾਲ ਦੇ ਅੰਦਰ ਅੰਦਰ। ਚਾਹੇ ਉਹ ਆਪਣੀ ਮੋਟਰਾਂ ਵਾਲੀ ਬਿਜਲੀ ਲਾ ਲਓ, ਜਿਹੜੀ ਆਪਾਂ ਨੂੰ ਉੱਥੇ ਸਬਸਿਡੀ ਮਿਲਦੀ ਤੇ ਉਹ ਬੰਦ ਹੋਣ ਜਾ ਰਹੀ ਆ ਜੇ ਆਪਾਂ ਨਾ ਤਕੜੇ ਹੋਏ। ਕਿਉਂਕਿ ਅਗਲੇ ਸਾਲ ਦਾ ਜਿਵੇਂ ਬਾਈ ਵੀ ਦੱਸ ਕੇ ਗਿਆ ਵੀ ਅਗਲੇ ਸਾਲ ਤੋਂ ਹੋ ਸਕਦਾ ਜਿਵੇਂ ਆਪਣਾ ਸੰਘਰਸ਼ ਵੱਡਾ ਹੋ ਗਿਆ, ਮੀਟਰ ਪਿੰਡਾਂ ਦੇ ਵਿੱਚੋਂ ਲਗਾਤਾਰ ਤੁਸੀਂ ਦੇਖ ਰਹੇ ਹੋ ਵੀ ਪੱਟੇ ਜਾ ਰਹੇ ਨੇ, ਸੰਘਰਸ਼ ਤਕੜਾ ਹੋ ਗਿਆ ਤਾਂ ਇਹ 6 ਮਹੀਨੇ ਲੇਟ ਵੀ, ਸਾਲ 6 ਮਹੀਨੇ ਲੇਟ ਹੋ ਸਕਦਾ। ਪਰ ਜੇ ਆਪਾਂ ਪੂਰੀ ਤੌਰ ਤੇ ਆਪਾਂ ਇਹਨਾਂ ਨੂੰ ਬੰਦ ਕਰਨਾ ਹੈ ਤਾਂ ਆਪਾਂ ਨੂੰ ਇਕੱਲੇ ਇਕੱਲੇ ਨੂੰ ਸਿਰ ਆਪਾਂ ਨੂੰ ਜੋੜਨਾ ਪੈਣਾ, ਇਕੱਠੇ ਹੋਣਾ ਪੈਣਾ। ਕਿਉਂਕਿ ਰਹੀ ਗੱਲ ਇਹ ਮੀਟਰਾਂ ਦੀ, ਮੀਟਰਾਂ ਦੇ ਮਤਲਬ ਐ ਨਾ ਕਹੋ ਵੀ ਜੀ ਅੱਜ ਤੁਸੀਂ ਪੱਟ ਲਿਆ, ਤੁਹਾਡੇ ਤੇ ਕਿਸੇ ਤੇ ਕੋਈ ਦਬਾਅ ਨਹੀਂ। ਪਹਿਲੀ ਗੱਲ ਤਾਂ ਇਹ ਨਾ ਦੇਖੋ ਵੀ ਲੜਨਾ ਜਾਂ ਇਹ ਇਹਨਾਂ ਦੀ ਜ਼ਿੰਮੇਵਾਰੀ ਆ। ਹੁਣ ਜੇ ਮੀਟਰ ਇਹ ਪਟਾ ਕੇ ਲੈ ਗਏ ਤਾਂ ਜੇ ਜੁਰਮਾਨਾ ਉਹ ਇਹ ਭਰਨਗੇ, ਠੀਕ ਆ, ਉਹ ਜੁਰਮਾਨੇ ਤੇ ਵੀ ਆਪਾਂ ਨੂੰ ਲੜਨਾ ਪੈਣਾ, ਕਿਉਂਕਿ ਇਹ ਲੜਾਈ ਬਹੁਤ ਵੱਡੀ ਹੈਗੀ, ਇਹਨੂੰ ਕੋਈ ਆਪਾਂ ਮਜ਼ਾਕ 'ਚ ਨਾ ਲਈਏ, ਕਿਉਂਕਿ ਵੱਡਾ ਮੱਥਾ ਆਪਾਂ ਸਰਕਾਰ ਨਾਲ ਲਾਉਣ ਜਾ ਰਹੇ ਹਾਂ, ਕਾਰਪੋਰੇਟਾਂ ਨਾਲ ਸਿੱਧੇ ਤੌਰ ਤੇ ਮੱਥਾ ਲੱਗ ਰਿਹਾ ਹੈ। ਐਂ ਸਮਝ ਲਓ ਤੁਸੀਂ ਵੀ ਉਹੀ ਬੰਦਾ ਮੀਟਰ ਪਟਾਇਓ ਜਿਹਦੀ ਸਹਿਮਤੀ ਆ। ਕੱਲ੍ਹ ਨੂੰ ਸਾਡੇ ਤੇ ਇਹ ਉਂਗਲ ਨਾ ਚੱਕਿਓ ਵੀ ਬਾਈ ਤੁਸੀਂ ਧੱਕੇ ਨਾਲ ਸਾਡੇ ਮੀਟਰ ਪੱਟ ਗਏ, ਕਿਉਂਕਿ ਲੜਿਆ ਤਾਂ ਹੀ ਜਾਊਗਾ, ਚਾਹੇ ਗਿਣਤੀ ਅੱਜ ਥੋੜ੍ਹੀ ਹੋਵੇ ਮੀਟਰ ਪੱਟਣ ਵਾਲੇ ਦੀ, ਪਰ ਠੋਸ ਹੋਵੇ। ਇਹ ਨਾ ਹੋਵੇ ਵੀ ਅਸੀਂ ਧੱਕੇ ਨਾਲ ਤੁਹਾਡੇ ਕਹਿ ਤਾ ਜੀ ਮੀਟਰ ਪੱਟ ਦਿਓ, ਕੱਲ੍ਹ ਨੂੰ ਸਾਡੇ ਤੇ ਬਲੇਮਬਾਜ਼ੀ ਹੋਵੇ। ਇਹ ਲੜਾਈ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਮੀਟਰ ਮਹੀਨੇ 'ਚ ਲੱਗ ਜੂ, 2 ਮਹੀਨੇ 'ਚ, 6 ਮਹੀਨੇ 'ਚ ਵੀ ਲੱਗ ਸਕਦਾ, ਸਾਲ ਵੀ ਲੱਗ ਸਕਦਾ। ਜਾਣੀ ਆਪਾਂ ਕੋਈ ਇਹਦੀ ਡੇਟ ਨਹੀਂ ਤੈਅ ਕਰਦੇ ਹੈਗੇ, ਤੁਹਾਡੇ ਨਾਲ ਕੋਈ ਵਾਅਦਾ ਨਹੀਂ ਕਰਦੇ ਵੀ ਇੰਨੇ ਟਾਈਮ ਤੁਹਾਡਾ ਮੀਟਰ ਲਵਾ ਦਾਂਗੇ। ਇਹ ਤੈਅ ਕਰੂਗਾ ਆਪਣੀ ਲੜਾਈ। ਜਿੱਡਾ ਵੱਡਾ ਆਪਣਾ ਇਕੱਠ ਹੋਊ, ਜਿੱਡਾ ਆਪਾਂ ਪ੍ਰਭਾਵ ਸਰਕਾਰ ਤੇ ਬਣਾ ਲਾਂਗੇ, ਉਨੀ ਛੇਤੀ ਆਪਣੇ ਮੀਟਰ ਲੱਗਣਗੇ। ਦੂਜੀ ਗੱਲ, ਆਪਾਂ ਸਰਕਾਰ ਨੂੰ ਵੀ ਮੀਡੀਆ ਰਾਹੀਂ ਵੀ ਦੱਸਣਾ ਚਾਹੁੰਦੇ ਆ ਵੀ ਨਾ ਤਾਂ ਅਸੀਂ ਕੋਈ ਐਂ ਹੈਗਾ ਵੀ ਅਸੀਂ ਬਿੱਲ ਨਹੀਂ ਭਰਨਾ ਚਾਹੁੰਦੇ। ਅਸੀਂ ਇਹ ਚਾਹੁੰਦੇ ਆ ਵੀ ਜਿਹੜਾ ਰਸਤਾ ਤੁਸੀਂ ਇਹ ਕਾਰਪੋਰੇਟਾਂ ਨੂੰ ਖੁੱਲ੍ਹਾ ਕਰ ਰਹੇ ਹੋ, ਇਹਨੂੰ ਬੰਦ ਕਰੋ। ਸਾਡੇ ਉਹੀ ਮੀਟਰ ਲੱਗਣੇ ਚਾਹੀਦੇ ਜਿਹੜੇ ਸਾਡੇ ਪਹਿਲਾਂ ਸੀਗੇ। ਬਿੱਲ ਵੀ ਅਸੀਂ ਭਰਨ ਨੂੰ ਤਿਆਰ ਆ, ਔਰ ਅੱਗੇ ਵੀ ਜਿਹੜੇ ਅਸੀਂ ਮੀਟਰ ਪੱਟਾਂਗੇ ਵੀ, ਉਹਦੇ ਵੀ ਅਸੀਂ ਸਿਰਫ ਇਹੀ ਕਹਿੰਦੇ ਆ ਵੀ ਐਵਰੇਜ ਦਾ ਬਿੱਲ ਆਪਾਂ ਨੂੰ ਆਊਗਾ। ਐਵਰੇਜ ਦਾ ਜਿਹੜੇ ਮਤਲਬ ਪਿਛਲੇ ਸਾਲ ਦੇ ਵਿੱਚ ਤੁਹਾਡਾ ਇਹ ਦਿਨਾਂ ਦੇ ਵਿੱਚ ਬਿੱਲ ਆਇਆ ਸੀ, ਉਹ ਹਿਸਾਬ ਨਾਲ ਤੁਹਾਡੇ ਬਿੱਲ ਆਊਗਾ। ਜੇ ਉਦੋਂ ਬਾਅਦ ਤੁਹਾਡੇ ਤੇ ਕੋਈ ਜੁਰਮਾਨਾ ਪੈਂਦਾ ਹੈ, ਤਾਂ ਉਹਦੇ ਜਥੇਬੰਦੀਆਂ ਤੁਹਾਡੇ ਨਾਲ ਨੇ, ਇਕੱਠੇ ਹੋ ਕੇ ਆਪਾਂ ਨੂੰ ਸੰਘਰਸ਼ ਕਰਨਾ ਪਊ ਇਹਦੇ ਤੇ। ਜਾਣੀ ਇਹ ਸਮਝੋ ਵੀ ਜੇ ਅੱਜ ਆਪਾਂ ਮੀਟਰ ਪੱਟਦੇ ਹਾਂ ਤਾਂ ਇਹ ਨਹੀਂ ਵੀ ਲੜਾਈ ਖਤਮ ਹੋ ਗਈ, ਲੜਾਈ ਆਪਣੀ ਸ਼ੁਰੂ ਹੋਈ ਅੱਜ। ਇੰਨਾ ਮਨ ਬਣਾ ਕੇ ਤਾਂ ਆਪੋ ਆਪਣੇ ਨਾਂ ਨੇ ਜਿਹੜੇ ਨੋਟ ਕਰਾ ਦਿਓ। ਆਪਾਂ ਮੀਟਰ ਜਿਹੜੇ ਅੱਜ ਪੱਟੇ ਜਾਣਗੇ ਅੱਜ, ਜਿਹੜੇ ਰਹਿ ਜਾਣਗੇ ਸਵੇਰੇ ਸਾਝਰੇ ਪੱਟ ਲਾਂਗੇ। ਕੱਲ੍ਹ ਨੂੰ ਆਪਾਂ ਇਹ ਮਹਿਕਮੇ ਦੇ ਵਿੱਚ ਜਮ੍ਹਾਂ ਕਰਾਵਾਂਗੇ। ਡਾਇਰੈਕਟ ਤਾਰ ਡਾਇਰੈਕਟ ਚੱਲੂਗੀ ਸਪਲਾਈ ਸਾਰਿਆਂ ਦੀ, ਜਿਨ੍ਹਾਂ ਦੇ ਮੀਟਰ ਪੱਟਾਂਗੇ। ਕਿਉਂਕਿ ਮੇਨ ਆਪਣਾ ਮਕਸਦ ਇਹ ਵੀ ਨਾਲ ਆ ਵੀ ਜਿਹੜਾ ਆਪਣਾ ਮੋਟਰਾਂ ਵਾਲੀ ਸਪਲਾਈ ਆ, ਉਹਦੇ ਤੇ ਹੀ ਵੱਡਾ ਖਤਰਾ ਕੱਲ੍ਹ ਨੂੰ ਆਉਣ ਜਾ ਰਿਹਾ। ਜੇ ਅੱਜ ਆਪਾਂ ਇਹਨੂੰ ਇੱਥੇ ਰੋਕ ਲਾਂਗੇ, ਇਹਨੂੰ ਠੱਮ ਲਾਂਗੇ, ਤਾਂ ਆਪਾਂ ਫਾਇਦੇ 'ਚ ਰਹਾਂਗੇ। ਦੂਜੀ ਗੱਲ ਆ, ਮਜ਼ਦੂਰ ਵਰਗ ਵੀਰ ਖੜ੍ਹੇ ਨੇਗੇ, ਇਹਨਾਂ ਤੇ ਜਿਵੇਂ ਦੱਸ ਕੇ ਗਿਆ ਬਾਈ ਵੀ ਪਹਿਲਾਂ ਨੁਕਸਾਨ ਇਹਨਾਂ ਦਾ ਸਾਰਿਆਂ ਤੋਂ ਵੱਡਾ ਹੋਣਾ, ਕਿਉਂਕਿ ਅੱਜ ਤੁਸੀਂ ਸਾਰਿਆਂ ਦੇ ਜੇਬਾਂ 'ਚ ਮੋਬਾਈਲ ਨੇ, ਤੁਸੀਂ ਪਹਿਲਾਂ ਪੈਸੇ ਪਾਉਣੇ ਫਿਰ ਮੋਬਾਈਲ ਚੱਲਦਾ। ਜਿਹੜੇ ਦਿਹਾੜੀ ਦੱਪੇ ਵਾਲੇ ਵੀਰ ਹੋ, ਤੁਸੀਂ ਸਵੇਰੇ ਤੋਂ ਸ਼ਾਮ ਤੱਕ ਕਮਾ ਕੇ ਖਾਂਦੇ ਹੋ, ਤੁਹਾਨੂੰ ਪਹਿਲਾਂ ਇਹਦਾ ਖਤਰਾ ਤੁਹਾਡੇ ਸਿਰ ਤੇ ਮੰਡਰਾਉਣਾ ਹੈ, ਕਿਉਂਕਿ ਤੁਹਾਨੂੰ ਪਹਿਲਾਂ ਜੇ 2000 ਪਾਏ ਤਾਂ 2000 ਦੀ ਉਹ ਬਿਜਲੀ ਚੱਲਣੀ ਹੈ। ਜੇ ਉਹ ਰਾਤ ਨੂੰ ਵੀ ਬੰਦ ਹੋਊ ਆਰੇ ਜਿਹੜਾ ਮੀਟਰ ਆ ਤੁਸੀਂ ਦੇਖਿਆ, ਇਹ ਪੱਟੇ ਤੋਂ ਬਾਅਦ ਵੀ ਵਿੱਚ ਚੱਲਦੇ ਨੇ, ਇਲੈਕਟ੍ਰੋਨਿਕ ਚੀਜ਼ ਆ ਸਾਰੀ ਇਹ। ਪਹਿਲਾਂ ਆਪਣੇ ਹੁੰਦੇ ਸੀ ਗਰਾਰੀਆਂ ਵਾਲੇ, ਬਹੁਤ ਫਾਇਦਾ ਸੀ ਆਪਾਂ ਨੂੰ ਉਹ ਮੀਟਰਾਂ ਦਾ। ਸਾਰਾ ਇਲੈਕਟ੍ਰੋਨਿਕ ਆ ਇਹ, ਤਾਰ ਲਾਹੀ ਤੋਂ ਬਾਅਦ ਵੀ ਕਈ ਵਾਰ ਚੱਲਣ ਲੱਗ ਜਾਂਦੇ ਨੇ ਇਹ। ਔਰ ਸਪੀਡ ਵੀ ਇਹਨਾਂ ਦੀ ਜ਼ਿਆਦਾ ਆ, ਯੂਨਿਟਾਂ ਵੀ ਜ਼ਿਆਦਾ ਆਉਣਗੀਆਂ। ਦੂਜੀ ਗੱਲ, ਜਿਹੜਾ ਇਹ ਕਾਰਪੋਰੇਟਾਂ ਨੂੰ ਰਸਤਾ ਸਿੱਧਾ ਹੋ ਰਿਹਾ ਹੈ, ਕੱਲ੍ਹ ਨੂੰ ਮੰਨ ਲਓ ਵੀ ਜਿਵੇਂ ਹੁਣ ਆਪਣੇ ਰੀਡਿੰਗ ਲੈਣ ਵੀ ਘਰਾਂ ਦੇ ਵਿੱਚ ਆਉਂਦੇ ਨੇ ਜਾਂ ਆਪਣੇ ਬਿੱਲ ਵੀ ਘਰਾਂ ਦੇ ਵਿੱਚ ਗੇਟਾਂ ਤੇ ਗੇਟ ਖੜਕਾ ਕੇ ਦੇ ਕੇ ਜਾਂਦੇ ਨੇ, ਉਹਨਾਂ ਨੇ ਨਹੀਂ ਬਾਈ ਆਉਣਾ ਹੈਗਾ। ਉਹਨਾਂ ਦੇ ਦੁਕਾਨਦਾਰੀਆਂ ਵਾਸਤੇ ਰਸਤਾ ਸਿੱਧਾ ਹੋ ਰਿਹਾ, ਕਿਉਂਕਿ ਉਹਨਾਂ ਨੇ ਜਿਵੇਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਪੈਸੇ ਪਾਉਂਗੇ ਫੇਰ ਚੱਲੂ, ਨਹੀਂ ਉਹ ਉੱਥੇ ਬੈਠੇ ਨਾਲ ਦੀ ਨਾਲ ਇੱਕ ਕਲਿੱਕ ਮਾਰਿਆ ਉਹਨਾਂ ਨੇ ਕੰਪਿਊਟਰ ਤੇ, ਜਦੀ ਤੁਹਾਡੇ ਬੰਦ ਬਿਜਲੀ। ਇਸ ਕਰਕੇ ਵੀ ਇਹ ਠੇਕੇਦਾਰੀ ਸਿਸਟਮ ਹੋ ਰਿਹਾ ਅੱਗੇ। ਆਪਾਂ ਨੂੰ ਕੱਲਿਆਂ ਨੂੰ ਨਹੀਂ ਖਤਰਾ, ਜਿਹੜੇ ਆ ਲੱਖ ਲੱਖ ਲੈਂਦੇ ਨੇ, 70-70 ਹਜ਼ਾਰ ਮੁਲਾਜ਼ਮ ਲੈਂਦੇ ਨੇ, ਆ ਬੈਠੇ ਤੇ ਆਪਣੇ ਪਹਿਲਾਂ ਦੇਖਦੇ ਸੀ ਨਾ ਵੀ ਕਿੰਨਾ ਇਕੱਠ ਹੋ ਗਿਆ, ਇਹਨਾਂ ਨੂੰ ਵੀ ਖਤਰਾ ਹੈ। 10-10 ਹਜ਼ਾਰ ਦੇ ਵਾਧੂ ਫਿਰਦੀ ਆ ਦੁਨੀਆ, ਉਹਨਾਂ ਕੋਲੇ ਵਾਧੂ ਮੁਲਾਜ਼ਮ ਹੋ ਜਾਣਗੇ 10-10 ਹਜ਼ਾਰ ਨੂੰ ਪ੍ਰਾਈਵੇਟ, ਉਹ ਨਹੀਂ ਕੋਈ 70-70 ਹਜ਼ਾਰ ਦਿੰਦੇ, ਤੁਹਾਨੂੰ ਪਤਾ ਹੈ। ਇਸ ਕਰਕੇ ਵੀ ਇਹ ਲੜਾਈ ਅੱਜ ਆਪਾਂ ਇਹ ਨਹੀਂ ਕਹਿ ਸਕਦੇ, ਠੀਕ ਹੈ MSP ਦੀ ਲੜਾਈ ਲੜ ਕੇ ਆਇਆ, ਮੁੱਢ ਉਹਦਾ ਕਿਸਾਨੀ ਸੀਗਾ, ਪਰ ਇਹ ਲੜਾਈ ਆ ਹਰੇਕ ਵਰਗ ਦੀ ਆ। ਜਥੇਬੰਦੀਆਂ 'ਚ ਮੂਹਰੇ ਹੋ ਕੇ ਤੁਰੀਆਂ ਨੇ, ਇਹ ਨਾ ਸਮਝੋ ਵੀ ਇਕੱਲੀ ਜਥੇਬੰਦੀਆਂ ਦੀ ਜਾਂ ਕਿਸਾਨਾਂ ਦੀ ਲੜਾਈ ਆ, ਲੜਾਈ ਸਾਰਿਆਂ ਦੀ ਆ। ਜੇ ਅੱਜ ਸਾਥ ਦਓਗੇ ਤਾਂ ਇਹ ਰੁਕ ਜੂ ਕੰਮ, ਇੱਥੇ ਠੱਲਿਆ ਵੀ ਜਾਊਗਾ। ਜੇ ਨਹੀਂ ਸਾਥ ਦਓਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪ ਤੁਹਾਡੇ ਮੂੰਹੋਂ ਅਸੀਂ ਸੁਣਾਂਗੇ ਵੀ ਯਾਰ ਚੰਗੇ ਰਹਿੰਦੇ ਜੇ ਉਸ ਟਾਈਮ ਤੁਰ ਲੈਂਦੇ। ਇਸ ਕਰਕੇ ਵੀ ਇਹ ਨਾਂ ਆਪੋ ਆਪਣੇ ਲਿਖਾ ਦਿਓ ਜਿਨ੍ਹਾਂ ਨੇ ਮੀਟਰ ਆਪਣੇ ਪਟਾਉਣੇ ਨੇ, ਠੀਕ ਆ। ਆਪਾਂ ਸੰਘਰਸ਼ ਇਦੋਂ ਅੱਜ ਤੋਂ ਆਪਣਾ ਜਾਰੀ ਹੈਗਾ, ਵੱਡੇ ਪ੍ਰੋਗਰਾਮ ਅੱਗੇ ਵੀ ਆਉਣਗੇ, ਉਹਨਾਂ ਦੇ ਵਿੱਚ ਵੀ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਿੱਥੇ ਵੀ ਪ੍ਰੋਗਰਾਮ ਜਥੇਬੰਦੀਆਂ ਦਾ ਆਊਗਾ, ਸਮੇਂ 'ਚੋਂ ਸਮਾਂ ਕੱਢ ਕੇ ਸਾਡਾ ਸਾਥ ਦਿਓ, ਕਿਉਂਕਿ ਤਾਂ ਆਪਾਂ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਤਾਂ ਇਹਨੂੰ ਆਪਾਂ ਨੇਪਰੇ ਚਾੜ੍ਹ ਸਕਾਂਗੇ। ਸੋ ਇੰਨੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।